ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਇਲਾਕਾ ਬੁਢਲਾਡਾ ਮਾਨਸਾ ਤੋਂ ਹੋਣ ਜਾ ਰਹੀ ਹੈ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਜਾਂ Facebook page ਤੇ ਵੀਡੀਓ ਵੇਖ ਰਿਹਾ, ਜਰੂਰ ਫੋਲੋ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਹਾਂਜੀ, ਅੱਜ ਦੀ ਵੀਡੀਓ ਬੁਢਲਾਡਾ ਏਰੀਆ ਮਾਨਸਾ ਜ਼ਿਲ੍ਹਾ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲੇ ਬਹੁਤ ਸੋਹਣੀ ਝੋਟੀ ਸੇਲ ਹੈ ਜੀ, ਜਿਸ ਦੇ ਮਗਰ ਸੱਤ ਮਹੀਨਿਆਂ ਦੀ ਕੱਟੀ ਤੇ ਤਿੰਨ ਲੀਟਰ ਸਵੇਰੇ ਬਿਨਾਂ ਪਾੜੇ ਤੋਂ ਤੇ ਬਿਨਾਂ ਕੱਟੀ ਤੋਂ ਮਿਲਦੀ ਹੈ ਜੀ। ਇੱਕ ਟਾਈਮ ਦਾ ਸਵੇਰੇ ਤਿੰਨ ਲੀਟਰ ਦੁੱਧ ਹੈ ਜੀ, ਬਿਨਾਂ ਪਾੜੇ ਤੋਂ ਬਿਨਾਂ ਕੱਟੀ ਤੋਂ ਮਿਲਦੀ ਹੈ। ਤੇ ਪੌਣੇ ਦੋ ਸਾਲ ਦੀ ਇੱਕ ਕੱਟੀ ਹੋਰ ਹੈ ਜੀ, ਨਾਲ ਤਿੰਨ ਨਗ ਨੇ। ਜੋ ਵੀਰ ਖਰੀਦਣਾ ਚਾਹੁੰਦਾ ਜੀ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਸਕਰੀਨ ਦੇ ਉੱਪਰ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਅਠਾਨਵੇਂ ਸੱਤ ਸੌ ਤੇਈ ਇੱਕੀ ਪੰਜ ਇਕਾਹਠ। ਹਾਂਜੀ, ਇਲਾਕਾ ਬੁਢਲਾਡਾ ਮਾਨਸਾ ਏਰੀਆ ਹੈਗਾ। ਤਿੰਨ ਨਗ ਨੇ, ਇੱਕੋ ਘਰ ਆ ਵੀਰ ਦੇ ਕੋਲ। ਸੱਤ ਮਹੀਨਿਆਂ ਦੀ ਮਗਰ ਕੱਟੀ ਹੈ ਜੀ ਇੱਕ, ਤੇ ਇੱਕ ਪੌਣੇ ਦੋ ਸਾਲ ਦੀ ਕੱਟੀ ਹੈ। ਤੇ ਇਸ ਵਕਤ ਤਿੰਨ ਲੀਟਰ ਦੁੱਧ ਇੱਕ ਡੰਗ ਦਾ ਸਵੇਰੇ ਬਿਨਾਂ ਪਾੜੇ ਤੋਂ ਬਿਨਾਂ ਕੱਟੀ ਤੋਂ ਮਿਲ ਰਹੀ ਹੈ। ਤੇ ਨਾਲ ਜੋ ਕੱਟੀ ਹੈ ਪੌਣੇ ਦੋ ਸਾਲ ਦੀ, ਵਧੀਆ ਮੂਰਾ ਨਸਲ ਦੀ ਕੱਟੀ ਹੈ ਜੀ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ ਤੁਸੀਂ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੇ ਵੀਡੀਓ ਸਾਡੇ YouTube channel ਜਾਂ Facebook ਤੇ ਪਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਇਸੇ ਤਰ੍ਹਾਂ ਆਪਣੀ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।